ਇੱਕ ਆਹ ਦੇ ਲੱਗੀ।
ਠੀਕ ਹੈ, ਠੀਕ ਹੈ।
ਹੋ ਗਿਆ ਜੀ ਕੰਮ। ਆਹ ਦੇਖ ਇੱਧਰ, ਆਹ ਦੇ ਪੈਰ ਤੇ ਲੱਗੇ।
ਯਾਰ ਬੰਦ ਮੂਵੀ ਹੁਣ ਤੂੰਗੀ ਇਹ ਤਾਂ ਤੂੰ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਮੇਰਾ ਬੇਟਾ ਵੱਡਾ।
ਕੀ ਨਾਮ ਸੀ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਦੀ ਆਪਣੇ ਜਸਵੰਤ ਸਿੰਘ, 30 38 ਕੁ ਸਾਲ, 38 ਕੁ ਸਾਲ ਦੀ ਉਮਰ ਸੀ ਜੀ।
ਕੀ ਘਟਨਾ ਵਾਪਰੀ?
ਘਟਨਾ ਜੀ, ਉਹ ਮੇਰੇ ਪਿੰਡੇ ਆ ਘਰ ਇੱਕ, ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਹੀ ਗੱਲ ਹੋ ਗਈ। 2-2.5 ਸਾਲ ਅਖਬਾਰ ਇਹਨਾਂ ਨੇ ਅਖਬਾਰ ਨੂੰ ਹੋਰ ਚੋਂ ਵੀ ਕਢਾਇਆ ਸੀਗਾ ਤੇ ਹੁਣ ਉਹ ਧਮਕੀਆਂ ਦਿੰਦੇ ਸੀ ਇਹਨਾਂ ਨੂੰ ਵੀ ਤੁਸੀਂ ਕੇਸ ਵਾਪਸ ਲੈ ਲਓ, ਐਂ ਕਰ ਦਾਂਗੇ ਤੁਹਾਡਾ, ਐਂ ਜਲੂਸ ਕੱਢ ਦਾਂਗੇ, ਇੱਦਾਂ ਆ ਇਹ। ਬਸ ਉਹਨਾਂ ਨੇ ਇਹਨਾਂ ਦੇ ਦਿਮਾਗ 'ਤੇ ਪਰੇਸ਼ਾਨੀ ਪਾਈ ਰੱਖੀ ਬਸ, ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀ।
ਕਦੇ ਉਹ ਤੋਂ ਤੰਗ ਆ ਕੇ ਗਏ?
ਹਾਂ, ਉਹਨਾਂ ਤੋਂ ਤੰਗ ਹੋ ਕੇ ਇਹਨਾਂ ਨੇ ਇਹ ਕੰਮ ਕੀਤਾ।
ਕਿਹੜਾ ਕਦਮ ਚੱਕਿਆ?
ਹੈ ਜੀ?
ਕੀ ਕਦਮ ਚੱਕਿਆ ਇਹਨਾਂ ਨੇ?
ਇਹਨਾਂ ਨੇ ਨਹਿਰ 'ਚ ਛਾਲ ਮਾਰਤੀ ਜੀ।
ਲਾਸ਼ਾਂ ਬਰਾਮਦ ਹੋ ਗਈਆਂ ਦੋਨਾਂ?
ਹਾਂ ਜੀ, ਇੱਕ ਲਾਸ਼ ਬਰਾਮਦ ਹੋ ਗਈ ਜੀ ਮੇਰੇ ਨੂੰਹ ਦੀ ਤੇ ਮੁੰਡੇ ਦੀ ਨਹੀਂ ਹੋਈ।
ਕੀ ਮੰਗ ਕਰਦੇ?
ਹੈ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਆਪਾਂ ਤਾਂ। ਹਾਂ ਜੀ।
ਨਾਮ ਹੈ ਗੁਰਜੰਟ ਸਿੰਘ ਜੀ, ਪਿੰਡ ਹੈਡੋਬੇਟ ਜੀ। ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ। ਇਹ ਕੱਲ 3:30 ਵਜੇ ਪਿੰਡੋਂ ਤੁਰੇ ਤੇ 4:45 ਵਜੇ ਇਹਨਾਂ ਨੇ ਗੜੀ ਨਾਲ ਛਾਲ ਮਾਰਤੀ।
ਕੀ ਕਾਰਨ ਬਣਿਆ?
ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕੁ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਕੁਝ ਵੀਡੀਓ ਸੀ ਉਹਨਾਂ ਕੋਲ, ਉਹਦੀ ਵਾਇਰਲ ਕਰਦੀ ਗੱਲਾਂ ਕਰਦੇ ਸੀਗੇ ਤੇ ਦੋਹੇ ਨਹੀਂ ਬਰਦਾਸ਼ਤ ਕਰ ਸਕੇ, ਦੋਨਾਂ ਨੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੇ?
ਦੋਨਾਂ 36 36 ਸਾਲ ਸੀ।
ਉਹ ਕੌਣ ਨੇ ਜਿਹੜੇ ਬੰਦੇ?
ਇੱਕ ਸੈਕਟਰੀ ਆ ਜੀ ਪਿੰਡ ਦਾ ਹੀ ਆਪਣੇ ਤੇ ਉਹਦੇ ਦੋ ਭਤੀਜੇ ਆ ਜੀ।
ਉਹ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਹੈ ਇਸ
ਪਹਿਲਾਂ ਵੀ ਪਰਚਾ ਚੱਲਦਾ ਇਹਨਾਂ ਦਾ ਆਪਸੀ ਕੇਸ ਚੱਲਦਾ ਪਿਆ ਤੇ ਧਮਕੀ ਦੇ ਰਹੇ ਕੇਸ ਵਾਪਸ ਲੈ ਲਓ, ਨਹੀਂ ਫਿਰ ਅਸੀਂ।
ਕੇਸ ਚੱਲਦਾ ਜੀ।
ਕਿਹੜੇ ਮੁਕੱਦਮੇ 'ਚ ਕੇਸ ਚੱਲਦਾ ਜੀ ਪਹਿਲਾਂ?
ਉਹਦੀ ਆਪਸੀ ਗੱਲ ਹੋਈ ਸੀ ਇਹੀ ਚੱਕਰ 'ਚ।
ਕਿ ਹਾਂ, ਮਾਮਲਾ ਦਰਜ ਕਰਾਤਾ?
ਹਾਂਜੀ, ਉਹਦਾ ਚੱਲਦਾ ਸੀਗਾ ਤੇ ਦੁਬਾਰਾ ਹੁਣ ਫੇਰ ਕਰ ਗਏ
ਇਹ ਸੁਸਾਈਡ ਦਾ ਕਾਰਨ ਫਿਰ ਇਹੀ ਬਣਿਆ ਵੀ ਜੇ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੋਈ ਹੋਰ ਵੀ
ਤੰਗ ਪਰੇਸ਼ਾਨ ਕਰਦੇ ਹਾਂਜੀ, ਤੰਗ ਪਰੇਸ਼ਾਨ ਕਰਦੇ ਸੀਗੇ।
ਕੋਈ ਜਵਾਕ ਹੈ ਪਿੱਛੇ?
ਜਵਾਕ ਤਿੰਨ ਬੱਚੇ, ਦੋ ਕੁੜੀ ਇੱਕ ਮੁੰਡਾ।
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਮੁੰਡੇ ਦੀ ਉਮਰ ਹੈਗੀ 17 ਕੁ ਸਾਲ, 15 ਸਾਲ ਦੀ ਕੁੜੀ ਆ ਇੱਕ, ਇੱਕ 10 ਸਾਲ ਦੀ ਆ।
ਮੁੰਡਾ ਪਲੱਸ 2।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡੇ ਭਾਈ ਨੂੰ ਇਨਸਾਫ ਮਿਲੇ। ਉਹ ਤਾਂ ਮੁੜਨਾ ਨਹੀਂ, ਉਹਨੂੰ ਇਨਸਾਫ ਮਿਲ ਜੇ ਬਸ।
ਡਾਕਟਰ ਨਵਦੀਪ ਸਿੰਘ। ਥੋੜ੍ਹੀ ਦੇਰ ਪਹਿਲਾਂ ਇੱਕ ਡੈੱਡ ਬੋਡੀ ਆਈ ਹੈ, ਜਿਹਦਾ ਨਾਮ ਨੇਹਾ ਰਾਣੀ ਹੈ, ਪਤਨੀ ਜਸਵੰਤ ਸਿੰਘ, ਜਿਨ੍ਹਾਂ ਦੀ ਡੁੱਬ ਕੇ ਡੈਥ ਹੋਈ ਹੈ। ਤੇ ਫਿਲਹਾਲ ਤਾਂ ਜਿਵੇਂ ਕੋਈ ਬੋਡੀ ਆਈ ਹੈ ਤੇ ਉਹਦੀ ਪੋਸਟਮਾਰਟਮ ਵਾਸਤੇ ਰੱਖ ਲਿਆ ਤੇ ਕੱਲ੍ਹ ਉਹਨਾਂ ਦਾ ਪੋਸਟਮਾਰਟਮ ਹੋਏਗਾ।
ਸਰ, ਇੱਕੇ ਡੈੱਡ ਬੋਡੀ ਆਈ ਹੈ, ਉਹਨਾਂ ਮੁਤਾਬਕ ਵੀ ਦੋ ਜਿਹੜੇ ਨੇ ਉਹਨਾਂ ਨੇ ਸੁਸਾਈਡ ਕੀਤਾ।
ਹਾਂਜੀ, ਐਪਲੀਕੇਸ਼ਨ ਦੇ ਵਿੱਚ ਤਾਂ ਦੋ ਹੀ ਹੈ ਮੈਂਸ਼ਨ, ਬਟ ਰਿਕਵਰੀ ਹਲੇ ਇੱਕੋ ਹੀ ਦੀ ਹੋਈ ਹੈ ਤੇ ਦੂਸਰੀ ਬੋਡੀ ਜਦੋਂ ਉਹਨਾਂ ਨੂੰ ਮਿਲ ਗਈ ਤੇ ਉਹਦਾ ਵੀ ਪੋਸਟਮਾਰਟਮ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਇਹ ਤਕਰੀਬਨ ਤਕਰੀਬਨ ਸਰ 30 ਤੇ 40 ਦੇ ਵਿੱਚ ਵਿੱਚ ਹੈ।
ਇੱਕ 17-18 ਦੀ ਦਰਮਿਆਨੀ ਰਾਤ ਨੂੰ ਇੱਕ ਈਟੀਓਸ ਕਾਰ ਗੜੀ ਤੋਂ ਨੀਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ, ਪੈਟਰੋਲ ਪੰਪ ਦੇ ਕੋਲ ਖੜੀ ਮਿਲੀ ਸੀ। ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ, ਆਏ ਹੋਏ ਸੀ। ਤੇ ਜਦੋਂ ਪਤਾ ਲੱਗਿਆ ਵੀ ਇਹ ਹੇਡੋਬੇਟ ਦੇ ਹਸਬੈਂਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਹੀ ਇੱਥੇ ਆਏ ਨੇ। ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੇਹਾ ਦਾ ਤੇ ਚੱਪਲਾਂ ਮਿਲੀਆਂ, ਜਿੱਥੋਂ ਜਾਪਦਾ ਸੀ ਵੀ ਇਹ ਦੋਨੋਂ ਹੀ ਨਹਿਰ ਦੇ ਵਿੱਚ ਛਾਲ ਮਾਰ ਗਏ ਹਨ। ਜਿਵੇਂ ਅੱਜ ਸਵੇਰੇ ਸਾਨੂੰ ਗੋਤਾਖੋਰਾਂ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੇਹਾ ਦੀ ਲਾਸ਼ ਸਾਨੂੰ ਮਿਲ ਗਈ ਆ, ਜਿਸ ਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ। ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ, ਇਹ ਨੇਹਾ ਦਾ ਹਸਬੈਂਡ ਆ ਜੀ ਉਹ, ਤੇ ਉਹਦੀ ਅਜੇ ਲਾਸ਼ ਨਹੀਂ ਮਿਲੀ ਜੀ, ਗੋਤਾਖੋਰਾਂ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਇਹ ਮਾਮਲਾ ਕੀ ਹੈ ਜੀ? ਇਹ ਕਿਉਂ ਉਹਨੇ ਸੁਸਾਈਡ ਕਿਉਂ ਕੀਤੀ, ਪਤਾ ਲੱਗਿਆ ਕੁਛ?
ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ, ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ, ਕੋਈ ਲੜਕਾ ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾਤ ਸੀ, ਉਹਦੀ ਕਰਕੇ ਹੀ ਉਹਨਾਂ ਨੇ ਐਡਾ ਵੱਡਾ ਖਤਰਨਾਕ ਸਟੈਪ ਚੱਕਿਆ ਜੀ।
ਇਹ ਪਤਾ ਲੱਗਿਆ ਕੁਛ ਉਹਨੇ ਬਲੈਕਮੇਲ ਕਰਦਾ ਸੀ ਉਹਨੂੰ ਕਿ ਕੀ ਕਰਦਾ ਸੀਗਾ ਜੀ ਕੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਵੈਰੀਫਾਈ ਕਰ ਰਹੇ ਹਾਂ, ਜਿਵੇਂ ਵੀ ਤਫਤੀਸ਼ ਅੱਗੇ ਤੁਹਾਡੀ ਰਾਹੀਂ ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ।
ਬੱਚੇ ਕਿੰਨੇ ਸੀਗੇ?
ਇਹਨਾਂ ਦੇ ਤਿੰਨ ਬੱਚੇ ਨੇ ਜੀ, ਇੱਕ ਲੜਕਾ, ਦੋ ਲੜਕੀਆਂ ਨੇ। ਵੱਡਾ ਲੜਕਾ ਜੀ 17 ਸਾਲਾਂ ਦਾ, ਦੂਜੀ ਲੜਕੀ 15 ਸਾਲ ਦੀ ਆ ਤੇ ਇੱਕ ਤੀਜੀ ਲੜਕੀ ਹਰਗੁਣ, ਉਹ 10 ਕੁ ਸਾਲ ਦੀ ਹੈ। ਤਿੰਨੇ ਬੱਚੇ ਪੜ੍ਹਦੇ ਨੇ ਜੀ। ਇਹ ਹੇਡੋਬੇਟ ਦੇ ਹੈਗੇ ਨੇ ਜੀ।
ਇਹ ਜਿਹੜੇ
ਜੋ ਵੀ ਹੈਗਾ ਜੀ ਉਹਨਾਂ ਦੇ ਬਿਆਨਾਂ ਤੇ ਰਾਹੀਂ ਪਰਚਾ ਦੇ ਕੇ ਕਾਰਵਾਈ ਅਮਲ ਚ ਲਿਆਵਾਂਗੇ ਜੀ।